ਹਰਿਆਣੇ ਦੀ ਅੱਜ ਚਰਚਾ ਬੜੀ ਚੱਲ ਰਹੀ ਸੀ ਸਿਆਸਤ ਨੂੰ ਲੈ ਕੇ। ਮਨੋਹਰ ਲਾਲ ਖੱਟੜ ਵੱਲੋਂ ਜਿੱਥੇ ਅਸਤੀਫਾ ਦੇ ਦਿੱਤਾ ਗਿਆ, ਉੱਥੇ ਹੀ ਨਾਇਬ ਸਿੰਘ ਸੈਣੀ ਹੁਣ ਮੁੱਖ ਮੰਤਰੀ ਹੋਣਗੇ।
ਮਨੋਹਰ ਲਾਲ ਖੱਟੜ ਸਾਹਿਬ ਕੋਈ ਜਾਣਦਾ ਤੱਕ ਨਹੀਂ ਸੀ, ਆਰਐਸਐਸ ਦੇ ਵਿੱਚ ਇਹ ਕੰਮ ਕਰਦੇ ਸੀ। ਮਨੋਹਰ ਲਾਲ ਖੱਟੜ ਕਈ ਘਾਗਾਂ ਨੂੰ ਛੱਡ ਕੇ ਮੁੱਖ ਮੰਤਰੀ ਬਣ ਗਏ ਨੇ। ਲਗਭਗ 9.5 ਸਾਲ ਉਹ ਹਰਿਆਣੇ ਦੇ ਮੁੱਖ ਮੰਤਰੀ ਬਣੇ ਰਹੇ। ਉਹਨਾਂ ਦੇ ਇੱਕ ਪਹਿਲੇ ਉਪ ਮੁੱਖ ਮੰਤਰੀ ਅਨਿਲ ਵਿਜ, ਜਿਹੜੇ ਬੜੇ ਪਾਵਰਫੁੱਲ ਮੰਨੇ ਗਏ ਸੀ ਕਿਉਂਕਿ ਗ੍ਰਹਿ ਦਾ ਮਹਿਕਮਾ ਉਹਨਾਂ ਕੋਲ ਸੀ, ਉਹਦੇ ਨਾਲ ਹੀ ਉਹ ਅੱਜ ਭਰੀ ਮੀਟਿੰਗ 'ਚ ਵਿਧਾਇਕ ਦਲ ਦੀ ਚੋਂ ਉੱਠ ਕੇ ਬਾਹਰ ਨਿਕਲ ਗਏ। ਇਹਦਾ ਮਤਲਬ ਨਾਰਾਜ਼ ਸੀ।
ਸੁਖਜਿੰਦਰ ਸਿੰਘ ਰੰਧਾਵਾ ਵੱਲੋਂ ਹੁਣ ਸਰਕਾਰ ਨੂੰ ਘੇਰਿਆ ਗਿਆ। ਉਹਨਾਂ ਕਿਹਾ ਕਿ ਤੁਸੀਂ ਆਮ ਆਦਮੀ ਪਾਰਟੀ ਦੀ ਗੱਲ ਕਰਦੇ ਹੋ, ਕਿੰਨੇ ਕੁ ਰਾਜ ਸਭਾ ਮੈਂਬਰ ਤੁਸੀਂ ਆਮ ਘਰ ਦੇ ਭੇਜੇ ਨੇ?
ਉਹ ਕਹਿੰਦੇ ਕਿੰਨੇ ਕੁ ਲੋਕਾਂ ਨੂੰ ਤੁਸੀਂ ਜਰਦੇ ਹੋ, ਤੇ ਆਮ ਆਦਮੀ 53 ਕਰੋੜ ਬੰਗਲੇ ਦੀ ਰੈਨੋਵੇਸ਼ਨ ਤੇ ਲਾਉਂਦਾ। ਮੰਤਰੀਆਂ ਕੋਲੋਂ ਪੁੱਛਦੇ ਹੋ, ਕਾਂਗਰਸ ਪਾਰਟੀ ਨਾਲ ਸੰਬੰਧਿਤ ਵਿਧਾਇਕਾਂ ਦਾ ਜਵਾਬ ਦੇਣ ਦੀ ਬਜਾਏ ਇੱਕੋ ਇੱਕ ਰਟੀ ਗੱਲ ਕਹਿ ਦਿੰਦੇ ਹੋ, ਆਮ ਘਰਾਂ ਦੇ ਮੁੰਡੇ ਜਰੇ ਨਹੀਂ ਜਾਂਦੇ। ਤੇ ਜਿਹੜੇ ਰਾਜ ਸਭਾ ਦੇ ਹੈ, ਰਾਜ ਸਭਾ ਪੰਜਾਬ ਦੀ ਤੇ ਭਰਤੀ ਕਰ ਲਏ ਤੁਸੀਂ ਬਾਹਰਲੇ।
ਪਾਸੇ ਕਿਸਾਨੀ ਮੁੱਦਾ ਤੇ ਦੂਜੇ ਪਾਸੇ ਅਕਾਲੀ ਦਲ ਦਾ ਗੱਠਜੋੜ। ਢਿੱਲੋਂ ਸਾਹਿਬ, ਅੱਜ ਉਹਨਾਂ ਨੇ ਦਿੱਲੀ ਵਿਖੇ ਭਾਜਪਾ ਦੇ ਜੋ ਕੌਮੀ ਪ੍ਰਧਾਨ ਨੇ ਜੇਪੀ ਨੱਡਾ ਨਾਲ ਮੁਲਾਕਾਤ ਕੀਤੀ ਹੈ।
ਕੋਈ ਪਾਰਟੀ ਦੀ ਟਿਕਟ ਟੁਕਟ ਲੈਣ ਦੀ ਗੱਲ ਹੈ, ਕਿਉਂਕਿ ਮਸ਼ਹੂਰ ਹੈ ਕਿ ਜੇ ਚੋਣ ਲੜੀ ਜਾਂਦੀ ਹੈ ਤਾਂ ਪਟਿਆਲੇ ਤੋਂ ਉਹ ਆਪਣੀ ਧਰਮ ਪਤਨੀ ਬੀਬੀ ਪਰਨੀਤ ਕੌਰ ਵਾਸਤੇ, ਇਸ ਤੋਂ ਪਹਿਲਾਂ 4 ਵਾਰੀਆਂ ਦੇ ਉਹ ਮੈਂਬਰ ਪਾਰਲੀਮੈਂਟ ਨੇ, ਇੱਕ ਵਾਰੀ ਵਿਧਾਇਕ ਵੀ ਰਹੇ ਨੇ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ Ik Meri vi Suno ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਵੱਡੀਆਂ ਖਬਰਾਂ ਦੇ ਉੱਤੇ ਚਰਚਾ ਕਰਦੇ ਹਾਂ ਤੇ ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ jaspal dhillon ਜੀ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ ਜੀ।
ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ
ਜੀ। ਢਿੱਲੋਂ ਸਾਹਿਬ, ਹਰਿਆਣੇ ਦੀ ਅੱਜ ਚਰਚਾ ਬੜੀ ਚੱਲ ਰਹੀ ਸੀ ਸਿਆਸਤ ਨੂੰ ਲੈ ਕੇ। ਮਨੋਹਰ ਲਾਲ ਖੱਟੜ ਵੱਲੋਂ ਜਿੱਥੇ ਅਸਤੀਫਾ ਦੇ ਦਿੱਤਾ ਗਿਆ, ਉੱਥੇ ਹੀ ਨਾਇਬ ਸਿੰਘ ਸੈਣੀ ਹੁਣ ਮੁੱਖ ਮੰਤਰੀ ਹੋਣਗੇ। ਕੁਝ ਹੀ ਸਮੇਂ ਦੇ ਵਿੱਚ ਉਹ ਸਹੁੰ ਚੱਕਣਗੇ। ਆਪਣਾ 4 ਵਜੇ ਪ੍ਰੋਗਰਾਮ ਚੱਲ ਰਿਹਾ। ਢਿੱਲੋਂ ਸਾਹਿਬ,
ਦੇਖੋ, ਮਨੋਹਰ ਲਾਲ ਖੱਟੜ ਸਾਹਿਬ ਕੋਈ ਜਾਣਦਾ ਤੱਕ ਨਹੀਂ ਸੀ, ਆਰਐਸਐਸ ਦੇ ਵਿੱਚ ਇਹ ਕੰਮ ਕਰਦੇ ਸੀ।
ਉਦੋਂ ਹੀ ਪਤਾ ਲੱਗਿਆ ਕਿ ਮਨੋਹਰ ਲਾਲ ਖੱਟੜ ਕਈ ਘਾਗਾਂ ਨੂੰ ਛੱਡ ਕੇ ਮੁੱਖ ਮੰਤਰੀ ਬਣ ਗਏ ਨੇ। ਲਗਭਗ 9.5 ਸਾਲ ਉਹ ਹਰਿਆਣੇ ਦੇ ਮੁੱਖ ਮੰਤਰੀ ਬਣੇ ਰਹੇ। ਹੁਣ ਉਹਨਾਂ ਦੀ ਥਾਂ ਤੇ ਅੱਜ ਉਹਨਾਂ ਤੋਂ ਅਸਤੀਫਾ ਲੈ ਲਿਆ। ਅਜੇ ਕੱਲ੍ਹ ਉਹ ਪ੍ਰਧਾਨ ਮੰਤਰੀ ਸਾਹਿਬ ਨੂੰ ਮਿਲ ਕੇ ਆਏ ਸੀ। ਇਹਦਾ ਮਤਲਬ ਸਾਰਾ ਕੁਝ ਤੈਅ ਸੀ। ਇੱਕ ਉੱਥੇ ਦੁਸ਼ਯੰਤ ਚੌਟਾਲੇ ਵਾਲੀ ਪਾਰਟੀ ਹੈ, ਜਨਨਾਇਕ ਜਨਤਾ ਪਾਰਟੀ JJP, ਉਹਨਾਂ ਦੇ ਨਾਲ ਮਿਲ ਕੇ ਇਹਨਾਂ ਨੇ ਸਰਕਾਰ ਬਣਾਈ ਸੀ। ਉਹ ਕਹਿੰਦੇ ਜੀ ਸਾਨੂੰ 3 ਸੀਟਾਂ ਦਿਓ 10 ਚੋਂ ਲੋਕ ਸਭਾ ਵਾਸਤੇ, ਮਹਿੰਦਰਗੜ੍ਹ, ਹਿਸਾਰ ਤੇ ਭਵਾਨੀ। ਭਾਜਪਾ ਵਾਲੇ ਕਹਿੰਦੇ ਕੋਈ ਸੀਟ ਨਹੀਂ ਦੇਣੀ। ਉੱਥੇ 41 ਭਾਜਪਾ ਕੋਲ ਨੇ, 10 ਸੀਗੀਆਂ ਇਹਦੇ ਕੋਲੇ, 30 ਕਾਂਗਰਸ ਕੋਲੇ, 6 ਆਜ਼ਾਦ ਤੇ 1 INLD। ਅੱਜ ਜਦੋਂ ਦੁਸ਼ਯੰਤ ਚੌਟਾਲਾ ਮੀਟਿੰਗ ਕਰਦਾ, ਕਹਿੰਦੇ 4-5 ਉਹਦੇ MLA ਹੈ ਨਹੀਂ, ਖੜੀ ਸਟੇਸ਼ਨ ਤੇ ਛੱਡ ਕੇ ਆਪ ਤੂੰ ਗੱਡੀ ਚੜ੍ਹ ਗਿਆ ਵੇ, ਦਿਖਦੇ ਹੀ ਨਹੀਂ ਜਿਹੜੇ ਕੱਲ੍ਹ ਤੱਕ ਹਾਂ ਚ ਹਾਂ ਮਿਲਾਉਂਦੇ ਸੀ। ਤੇ ਕਿਸਾਨੀ ਅੰਦੋਲਨ ਨੂੰ ਲੈ ਕੇ ਵੀ ਖੱਟੜ ਸਾਹਿਬ ਦਾ ਖਾਸਾ ਵਿਰੋਧ ਹੋਇਆ। ਖਾਸ ਕਰ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਇਸ ਗੱਲ ਦਾ ਵਿਰੋਧ ਕਰ ਰਹੀਆਂ ਨੇ। ਤੇ 14 ਤਰੀਕ ਨੂੰ ਜਦੋਂ ਉਹਨਾਂ ਨੇ ਦਿੱਲੀ ਦੇ ਵਿੱਚ ਜਾਣਾ ਹੈ, ਉਸ ਤੋਂ ਪਹਿਲਾਂ OBC ਵਰਗ ਦੇ ਵਿੱਚੋਂ ਨਾਇਬ ਸਿੰਘ ਸੈਣੀ ਨੂੰ ਮੁੱਖ ਮੰਤਰੀ ਐਲਾਨ ਕਰ ਦਿੱਤਾ ਗਿਆ। ਕਿਸੇ ਵੇਲੇ ਉਹ ਅਗਲੇ ਸਮੇਂ ਦੇ ਵਿੱਚ ਸਹੁੰ ਚੁੱਕ ਲੈਣਗੇ। ਕਹਿੰਦੇ ਆ ਕਿ 4-5 ਮੰਤਰੀ ਵੀ ਉਹਨਾਂ ਦੇ ਨਾਲ ਸਹੁੰ ਚੁੱਕ ਰਹੇ ਨੇ। ਇਹ ਵੀ ਕਿਹਾ ਜਾ ਰਿਹਾ ਕਿ 2 ਉਪ ਮੁੱਖ ਮੰਤਰੀ ਹੋਣਗੇ। ਉਹਨਾਂ ਦੇ ਇੱਕ ਪਹਿਲੇ ਉਪ ਮੁੱਖ ਮੰਤਰੀ ਅਨਿਲ ਵਿਜ, ਜਿਹੜੇ ਬੜੇ ਪਾਵਰਫੁੱਲ ਮੰਨੇ ਗਏ ਸੀ ਕਿਉਂਕਿ ਗ੍ਰਹਿ ਦਾ ਮਹਿਕਮਾ ਉਹਨਾਂ ਕੋਲ ਸੀ, ਉਹਦੇ ਨਾਲ ਹੀ ਉਹ ਅੱਜ ਭਰੀ ਮੀਟਿੰਗ 'ਚ ਵਿਧਾਇਕ ਦਲ ਦੀ ਚੋਂ ਉੱਠ ਕੇ ਬਾਹਰ ਨਿਕਲ ਗਏ। ਇਹਦਾ ਮਤਲਬ ਨਾਰਾਜ਼ ਸੀ। ਪਹਿਲਾਂ ਵੀ ਨਾਂ ਚੱਲਦਾ ਸੀ ਕਿ ਉਹਨਾਂ ਨੂੰ ਮੁੱਖ ਮੰਤਰੀ ਬਣਾਇਆ ਜਾ ਰਿਹਾ ਹੈ, ਅੰਬਾਲੇ ਨਾਲ ਸੰਬੰਧਿਤ ਨੇ, ਪਰ ਉਹਨਾਂ ਦੀ ਥਾਂ ਦੇ ਉੱਤੇ ਲਾਟਰੀ ਮਨੋਹਰ ਲਾਲ ਖੱਟੜ ਦੀ ਨਿਕਲ ਗਈ। ਹੁਣ ਚਰਚਾ ਇਹ ਵੀ ਹੈ ਕਿ ਭਾਰਤੀ ਜਨਤਾ ਪਾਰਟੀ ਦਾ ਟੀਚਾ ਅਸੀਂ ਹਰਿਆਣੇ ਦੀਆਂ 10 ਦੀਆਂ 10 ਸੀਟਾਂ ਜਿੱਤਣੀਆਂ ਨੇ, ਕਿਉਂਕਿ ਖੱਟੜ ਸਾਹਿਬ ਦੀ ਕਹਿੰਦੇ ਲੋਕਪ੍ਰਿਯਤਾ ਬਹੁਤ ਜ਼ਿਆਦਾ ਹੈ।
ਉਹਨਾਂ ਨੂੰ ਹੁਣ ਲੋਕ ਸਭਾ ਦੀ ਸੀਟ ਲੜਾਈ ਜਾ ਸਕਦੀ ਹੈ। ਲੜਾਉਂਦੇ ਆ ਨਹੀਂ ਲੜਾਉਂਦੇ ਆ ਸਾਨੂੰ ਨਹੀਂ ਪਤਾ। ਹੋ ਸਕਦਾ ਕਿਸਾਨਾਂ ਨਾਲ ਕੋਈ ਗੱਲ ਕਰਨੀ ਹੋਵੇ ਤੇ ਬਦਲਵੇਂ ਚਿਹਰੇ ਰਾਹੀਂ ਕੀਤੀ ਜਾ ਸਕਦੀ ਹੈ। ਤਮਾਮ ਕਿਆਸਰਾਈਆਂ ਤੇ ਗੱਲਾਂ ਬਾਤਾਂ ਨੇ। ਨਾਇਬ ਸਿੰਘ ਸੈਣੀ ਦਾ ਮੁੱਖ ਮੰਤਰੀ ਦਾ ਦਾਅ ਲੱਗ ਗਿਆ, ਭਾਵੇਂ 6 ਮਹੀਨੇ ਵਾਸਤੇ ਹੀ ਹੋਵੇ, ਪਰ ਇੱਕ ਵਾਰ ਤਾਂ ਉਹ ਮੁੱਖ ਮੰਤਰੀ ਬਣ ਗਏ। ਕਈ ਜਿਨ੍ਹਾਂ ਦੇ ਸੁਪਨੇ ਸੀ ਉਹ ਧਰੇ ਧਰਾਏ ਰਹਿ ਗਏ। ਸੋ ਹਰਿਆਣੇ ਦੇ ਵਿੱਚ ਕਾਫੀ ਉਥਲ-ਪੁਥਲ ਹੋਈ ਹੈ। ਸਾਬਕਾ ਮੁੱਖ ਮੰਤਰੀ ਭੁਪਿੰਦਰ ਸਿੰਘ ਹੁੱਡਾ ਦਾ ਕਹਿਣਾ ਹੈ ਕਿ ਹਰਿਆਣੇ ਦੇ ਲੋਕਾਂ ਨੂੰ ਠੱਗਿਆ ਇਹਨਾਂ ਨੇ, ਪਹਿਲਾਂ ਵੀ ਇਕੱਠੇ ਹੀ ਸੀ, ਹੁਣ ਵੀ ਇਕੱਠੇ ਹੀ ਨੇ, ਪਰ ਹਰਿਆਣੇ ਦੇ ਲੋਕਾਂ ਨੇ ਮਨ ਬਣਾ ਲਿਆ ਕਿ ਲੋਕ ਸਭਾ ਅਤੇ ਬਾਅਦ ਦੇ ਵਿੱਚ ਜਦੋਂ ਅਕਤੂਬਰ ਦੇ ਵਿੱਚ ਵਿਧਾਨ ਸਭਾ ਚੋਣਾਂ ਹੋਣੀਆਂ ਨੇ ਤਾਂ ਕਾਂਗਰਸ ਨੂੰ ਸੱਤਾ ਸੌਂਪਣ ਦਾ ਮਨ ਹਰਿਆਣੇ ਦੀ ਜਨਤਾ ਬਣਾਈ ਬੈਠੀ ਹੈ। ਇਹ ਸਾਡੇ ਦਬਾਅ ਹੇਠਾਂ ਹੀ ਇਹਨਾਂ ਨੇ ਇਹ ਬਦਲਾਅ ਕੀਤਾ, ਕਿਉਂਕਿ ਹਰਿਆਣੇ ਵਿੱਚ ਰਿਪੋਰਟਾਂ ਭਾਰਤੀ ਜਨਤਾ ਪਾਰਟੀ ਨੂੰ ਕੋਈ ਬਾਹਲੀਆਂ ਪਾਏਦਾਰ ਨਜ਼ਰ ਨਹੀਂ ਸਨ ਆ ਰਹੀਆਂ।
ਜੀ। ਸੋ ਦੂਜੇ ਪਾਸੇ ਢਿੱਲੋਂ ਸਾਹਿਬ, ਨਵਜੋਤ ਸਿੰਘ ਸਿੱਧੂ ਵੱਲੋਂ ਦਲਿਤ ਲੋਕਾਂ ਦਾ ਮੁੱਦਾ ਚੁੱਕਿਆ ਗਿਆ। ਉਹਨਾਂ ਕਿਹਾ ਕਿ ਚਿੱਕੜ ਸੁੱਟਣ ਦੀ ਬਜਾਏ ਇੱਕ ਦੂਜੇ ਦੇ ਉੱਤੇ ਕਾਨੂੰਨ ਲਾਗੂ ਕਰਨਾ ਚਾਹੀਦਾ ਤਾਂ ਜੋ ਲਾਭ ਮਿਲ ਸਕੇ ਜੀ।
ਅੱਜ ਚਰਚਾ ਦੇ ਵਿੱਚ ਵਿਸ਼ਾ ਰਿਹਾ ਸਾਡੇ ਮੁੱਖ ਮੰਤਰੀ ਸਾਹਿਬ ਦਾ ਕਿ ਆਪਾਂ ਨਿੱਜੀ ਚਿੱਕੜ ਸੁੱਟਣ ਦੀ ਥਾਂ ਤੇ ਨਿੰਦਿਆ ਪਾਰਟੀ ਦੇ ਕਰ ਲਿਆ ਕਰੀਏ, ਚੰਗੀ ਗੱਲ ਹੈ। ਹੁਣ ਇਹ ਨਵਜੋਤ ਸਿੰਘ ਸਿੱਧੂ ਸਾਹਿਬ ਉਹ ਕਹਿੰਦੇ ਕਿ ਮਨਰੇਗਾ ਦੇ 32 ਲੱਖ ਜਾਬ ਕਾਰਡ, 35% ਇੱਥੇ ਦਲਿਤ ਨੇ, ਉਹਨਾਂ ਕੋਲੇ 2% ਤੋਂ ਵੀ ਘੱਟ ਜ਼ਮੀਨ ਹੈ। ਰਿਹਾਇਸ਼ ਲਈ 4 ਮਰਲੇ ਦਾ ਪਲਾਟ, ਸਾਂਝ ਜ਼ਮੀਨ ਲਈ ਤਕਰੀਬਨ 1/3 ਵਿੱਘਾ, ਪੈਨਸ਼ਨਾਂ, ਪੋਸਟ ਮੈਟ੍ਰਿਕ ਸਕਾਲਰਸ਼ਿਪ, ਸਹਿਕਾਰੀ ਸੰਸਥਾਵਾਂ ਵਿੱਚ ਸਹਿ ਆਪਰੇਟਰ, ਖੇਤੀ ਉਹਨਾਂ ਨੂੰ ਚੁੱਕ ਸਕਦੀ ਹੈ। 5 ਲੱਖ ਪਰਿਵਾਰਾਂ ਨੂੰ 45,000 ਰੁਪਏ ਪ੍ਰਤੀ ਪਰਿਵਾਰ, 2 ਲੱਖ ਕਰੋੜ ਦੇ ਪੰਜਾਬ ਦੇ ਬਜਟ ਵਿੱਚ 2500 ਕਰੋੜ ਰੁਪਏ ਇੱਕ ਛੋਟੀ ਜਿਹੀ ਰਕਮ ਹੈ।
ਉਹ ਕਹਿੰਦੇ ਭਾਰਤੀ ਅਰਥ ਵਿਵਸਥਾ ਦਾ 80% ਹਿੱਸਾ ਬਣਦਾ ਹੈ ਜੋ ਦਿਹਾੜੀ, ਚਾਹ ਦੀ ਦੁਕਾਨ, ਮਜ਼ਦੂਰ, ਚੌਕੀਦਾਰ ਵਗੈਰਾ ਵਗੈਰਾ ਦੇ ਕੰਮ ਕਰਦੇ ਆ, ਔਰ ਖਾਣ ਦੇ ਤੇਲ, ਰਸੋਈ ਗੈਸ ਦੀਆਂ ਕੀਮਤਾਂ ਤੇ ਹੋਰ ਮਹਿੰਗਾਈ ਨੇ ਇਹਨਾਂ ਦਾ ਲੱਕ ਤੋੜਤਾ। ਉਹ ਕਹਿੰਦੇ ਜੀਨ ਡਰੇਜੀ ਨੇ ਕਿਹਾ ਸੀ 1% ਵੀ ਉੱਚੇ ਨਹੀਂ ਗਏ ਹਨ, ਦੱਬੇ ਕੁਚਲੇ ਲੋਕਾਂ ਦੀ ਕਿਵੇਂ ਮਦਦ ਕੀਤੀ ਜਾਵੇ, ਕਤਾਰ ਵਿੱਚ ਆਖਰੀ ਆਦਮੀ ਦੀ ਮਦਦ ਵੀ ਕੀਤੀ ਜਾਣੀ ਚਾਹੀਦੀ ਹੈ। ਇਹ ਗੱਲ ਨਵਜੋਤ ਸਿੰਘ ਸਿੱਧੂ ਸਾਹਿਬ ਨੇ ਆਖੀ ਹੈ।
ਜੀ। ਸੋ ਨਾਲ ਹੀ ਜੀ ਕਾਂਗਰਸ ਦੇ ਵਿਧਾਇਕ ਨੇ ਸੁਖਜਿੰਦਰ ਸਿੰਘ ਰੰਧਾਵਾ ਵੱਲੋਂ ਹੁਣ ਸਰਕਾਰ ਨੂੰ ਘੇਰਿਆ ਗਿਆ। ਉਹਨਾਂ ਕਿਹਾ ਕਿ ਤੁਸੀਂ ਆਮ ਆਦਮੀ ਪਾਰਟੀ ਦੀ ਗੱਲ ਕਰਦੇ ਹੋ, ਕਿੰਨੇ ਕੁ ਰਾਜ ਸਭਾ ਮੈਂਬਰ ਤੁਸੀਂ ਆਮ ਘਰ ਦੇ ਭੇਜੇ ਨੇ ਜੀ?
ਬਿਲਕੁਲ, ਜਦੋਂ ਇਹ ਸੱਤਾ 'ਚ ਨਹੀਂ ਆਏ ਸਨ ਤਾਂ ਵਾਰ-ਵਾਰ ਸਾਡੇ ਮੁੱਖ ਮੰਤਰੀ ਸਾਹਿਬ ਕਹਿੰਦੇ ਆ ਕਿ ਇਹਨਾਂ ਨੂੰ 92 ਜਰੇ ਨਹੀਂ ਜਾਂਦੇ, ਆਮ ਲੋਕਾਂ ਦੇ ਧੀ ਪੁੱਤ ਆ ਗਏ। ਮੈਂ ਤਾਂ ਸਾਈਕਲ ਵਾਲੇ ਨੂੰ ਵੀ, ਉਹ ਕਹਿੰਦੇ ਕਿੰਨੇ ਕੁ ਲੋਕਾਂ ਨੂੰ ਤੁਸੀਂ ਜਰਦੇ ਹੋ, ਤੇ ਆਮ ਆਦਮੀ 53 ਕਰੋੜ ਬੰਗਲੇ ਦੀ ਰੈਨੋਵੇਸ਼ਨ ਤੇ ਲਾਉਂਦਾ, ਉਹਦੇ ਕੋਲੇ ਦੋ ਦੋ Z+ ਸੁਰੱਖਿਆ ਦਸਤੇ ਨੇ ਉਹਨਾਂ ਕੋਲੇ। ਤੁਹਾਨੂੰ ਸਵਾਲ ਕਰੇ ਆ ਜਿਹੜੇ 10 ਤੁਸੀਂ ਰਾਜ ਸਭਾ 'ਚ ਭੇਜੇ, ਉਹ ਕਹਿੰਦੇ ਦੱਸੋ ਇਹਨਾਂ ਚੋਂ ਆਮ ਘਰਾਂ ਦਾ ਕਿਹੜਾ ਹੈ? ਉਹ ਕਹਿੰਦੇ ਕਿ ਤੁਸੀਂ ਮੰਤਰੀਆਂ ਕੋਲੋਂ ਪੁੱਛਦੇ ਹੋ, ਕਾਂਗਰਸ ਪਾਰਟੀ ਨਾਲ ਸੰਬੰਧਿਤ ਵਿਧਾਇਕਾਂ ਦਾ ਜਵਾਬ ਦੇਣ ਦੀ ਬਜਾਏ ਇੱਕੋ ਇੱਕ ਰਟੀ ਗੱਲ ਕਹਿ ਦਿੰਦੇ ਹੋ, ਆਮ ਘਰਾਂ ਦੇ ਮੁੰਡੇ ਜਰੇ ਨਹੀਂ ਜਾਂਦੇ। ਤੇ ਜਿਹੜੇ ਰਾਜ ਸਭਾ ਦੇ ਹੈ, ਰਾਜ ਸਭਾ ਪੰਜਾਬ ਦੀ ਤੇ ਭਰਤੀ ਕਰ ਲਏ ਤੁਸੀਂ ਬਾਹਰਲੇ। ਸੋ ਦੱਸੋ, ਕਹਿੰਦੇ ਆਮ ਘਰਾਂ ਦੇ ਬੱਚਿਆਂ ਦੇ ਵਿੱਚੋਂ ਤੁਸੀਂ ਕਿੰਨੇ ਵਿਅਕਤੀ ਰਾਜ ਸਭਾ ਦੇ ਵਿੱਚ ਤੋਰੇ ਨੇ? ਅੱਜ ਇਹ ਸਵਾਲ, ਕਿਉਂਕਿ ਮੁੱਖ ਮੰਤਰੀ ਤਾਂ ਹੈ ਨਹੀਂ ਸੀ, ਉਹ ਤਾਂ ਸਰਕਾਰ ਵਪਾਰ ਮਿਲਣੀ ਰਹੀ, ਤਿੰਨ ਉਹਨਾਂ ਦੇ ਸਮਾਗਮ ਹੈ ਹੁਸ਼ਿਆਰਪੁਰ, ਮੋਗਾ ਤੇ ਹੋਰ ਉਸ ਪਾਸੇ ਵੱਲ ਗਏ ਹੋਏ ਹੈ।
ਮੈਂ ਸਮਝਦਾ ਕਿ ਲੋਕ ਸਭਾ ਹੋਵੇ, ਰਾਜ ਸਭਾ ਹੋਵੇ, ਵਿਧਾਨ ਸਭਾਵਾਂ ਹੋਣ, ਇਹਦੇ ਵਿੱਚ ਮਾਨ ਮਰਿਆਦਾ ਤੁਸੀਂ ਫਿਕਸ ਕਰ ਲਓ, ਆਪ ਹੀ ਬਣਾ ਲਓ ਕਿ ਅਸੀਂ ਇਸ ਤਰ੍ਹਾਂ ਦੀਆਂ ਜ਼ਿਕਰ ਕਰਨੇ ਨੇ, ਅਸੀਂ ਇਸ ਤਰ੍ਹਾਂ ਮਰਿਆਦਾ ਰੱਖਣੀ ਹੈ। ਮਰਿਆਦਾ ਲੰਘ ਕੇ ਨੀਵੇਂ ਪੱਧਰ ਦਾ ਜੋ ਜਲੂਸ ਕੱਢਦੇ ਹੋ ਉਹ ਨਾ ਕੱਢੋ। ਸਵਾਲ ਜਵਾਬ ਕਰੋ, ਤੁਹਾਡਾ ਹੱਕ ਬਣਦਾ। ਜੇ ਰੰਧਾਵਾ ਸਾਹਿਬ ਨੇ ਹੁਣ ਚੱਕਿਆ ਇਹ ਸਵਾਲ ਤੇ ਪੰਜਾਬ ਦੇ ਮੁੱਖ ਮੰਤਰੀ ਨੂੰ ਇਹਦੇ ਤੇ ਜਵਾਬ ਵੀ ਦੇਣਾ ਚਾਹੀਦਾ।
ਜੀ। ਸੋ ਦੂਜੇ ਪਾਸੇ ਸਾਬਕਾ ਮੁੱਖ ਮੰਤਰੀ Captain Amarinder Singh ਦਿੱਲੀ ਪਹੁੰਚੇ ਹੋਏ ਨੇ। ਇੱਕ ਪਾਸੇ ਕਿਸਾਨੀ ਮੁੱਦਾ ਤੇ ਦੂਜੇ ਪਾਸੇ ਅਕਾਲੀ ਦਲ ਦਾ ਗੱਠਜੋੜਾ। ਢਿੱਲੋਂ ਸਾਹਿਬ, ਅੱਜ ਉਹਨਾਂ ਨੇ ਦਿੱਲੀ ਵਿਖੇ ਭਾਜਪਾ ਦੇ ਜੋ ਕੌਮੀ ਪ੍ਰਧਾਨ ਨੇ ਜੇਪੀ ਨੱਡਾ ਨਾਲ ਮੁਲਾਕਾਤ ਕੀਤੀ ਹੈ ਜੀ।
ਚਲੋ ਦੋ ਕੱਪ ਚਾਹ ਦੇ ਉਹ ਬਹਿ ਕੇ ਪੀ ਆਏ ਹੋਣਗੇ। ਜੇਪੀ ਨੱਡੇ ਦੇ ਪੱਲੇ ਕੀ ਹੈ? ਭਾਰਤੀ ਜਨਤਾ ਪਾਰਟੀ ਦੇ ਵਿੱਚ ਸਾਰੇ ਦਾ ਸਾਰਾ ਦਾਰੋਮਦਾਰ ਦੋ ਬੰਦਿਆਂ ਤੇ ਹੈ। ਇੱਕ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ, ਦੂਜੇ ਦੇਸ਼ ਦੇ ਗ੍ਰਹਿ ਮੰਤਰੀ ਸ਼੍ਰੀ ਅਮਿਤ ਸ਼ਾਹ। ਹੋਰ ਕੀ ਤੀਜੇ ਬੰਦੇ ਨੂੰ ਉੱਥੇ ਕੋਈ ਪੁੱਛਦਾ? ਇੱਕ ਹਾਜ਼ਰੀ ਲੱਗੀ ਵਧੀਆ, ਕੈਪਟਨ ਸਾਹਿਬ ਵੀ ਜਾਏ। ਇਹ ਅਜੇ ਤੱਕ ਸਾਹਮਣੇ ਨਹੀਂ ਆਇਆ ਕਿ ਕੈਪਟਨ ਸਾਹਿਬ ਨੇ ਜੇਪੀ ਨੱਡਾ ਦੇ ਨਾਲ ਕਿਹੜੀਆਂ ਗੱਲਾਂ ਬਾਤਾਂ ਕੀਤੀਆਂ ਨੇ। ਕੋਈ ਪਾਰਟੀ ਦੀ ਟਿਕਟ ਟੁਕਟ ਲੈਣ ਦੀ ਗੱਲ ਹੈ, ਕਿਉਂਕਿ ਮਸ਼ਹੂਰ ਹੈ ਕਿ ਜੇ ਚੋਣ ਲੜੀ ਜਾਂਦੀ ਹੈ ਤਾਂ ਪਟਿਆਲੇ ਤੋਂ ਉਹ ਆਪਣੀ ਧਰਮ ਪਤਨੀ ਬੀਬੀ ਪਰਨੀਤ ਕੌਰ ਵਾਸਤੇ, ਇਸ ਤੋਂ ਪਹਿਲਾਂ 4 ਵਾਰੀਆਂ ਦੇ ਉਹ ਮੈਂਬਰ ਪਾਰਲੀਮੈਂਟ ਨੇ, ਇੱਕ ਵਾਰੀ ਵਿਧਾਇਕ ਵੀ ਰਹੇ ਨੇ। ਹੁਣ ਤਾਂ ਭਤੀਜੇ ਦੀ ਪਾਰਟੀ ਵੀ ਨਾਲ ਹੀ ਹੈ, ਇੱਕ ਕਿਸਮ ਦੀ ਐਲਾਨ ਹੀ ਹੋਣਾ ਹੈ
ਜੀ
ਸਰਦਾਰ ਸੁਖਬੀਰ ਸਿੰਘ ਬਾਦਲ ਦੀ। ਕੀ ਭਾਰਤੀ ਜਨਤਾ ਪਾਰਟੀ ਇਹਨਾਂ ਦੇ ਪੱਲੇ ਕੁਝ ਪਾਊਗੀ? ਵਿੱਚੇ ਕੈਪਟਨ ਸਾਹਿਬ ਤੇ ਵਿੱਚੇ ਸੁਖਬੀਰ ਸਿੰਘ ਬਾਦਲ, ਜੇ ਇਹਨਾਂ ਨੇ ਲੋਕਾਂ ਦੇ ਵਿੱਚ ਜਾਣਾ ਹੈ ਤਾਂ ਕੀ ਮੂੰਹ ਲੈ ਕੇ ਜਾਣਾ ਹੈ? ਇਹ ਅੱਜ ਵੱਡੇ ਸਵਾਲ ਨੇ। ਇਹਨਾਂ ਸਵਾਲਾਂ ਦਾ ਜਵਾਬ ਮੰਗਿਆ ਜਾ ਰਿਹਾ ਹੈ। ਸੋ ਮੈਂ ਮਹਿਸੂਸ ਕਰਦਾ ਇਹਨਾਂ ਮਾਮਲਿਆਂ ਦੇ ਵਿੱਚ ਵੱਡੀ ਪੱਧਰ ਦੇ ਉੱਤੇ ਜਿਹੜਾ ਪੰਜਾਬ ਹੈ ਉਹਨੂੰ ਦੇਖਿਆ ਜਾਵੇ, ਪੰਜਾਬ ਦੀ ਗੱਲ ਸੁਣੀ ਜਾਵੇ, ਪੰਜਾਬ ਦੀਆਂ ਦੁੱਖ ਦੀਆਂ ਰਗਾਂ ਇਲਾਜ ਕੀਤਾ ਜਾਵੇ। ਉਹ ਭਾਵੇਂ ਕੈਪਟਨ ਸਾਹਿਬ ਦੇ ਰਾਹੀਂ ਕਰ ਦਿਓ, ਕਿਸੇ ਹੋਰ ਦੇ ਰਾਹੀਂ ਕਰ ਦਿਓ, ਜਾਖੜ ਸਾਹਿਬ ਦੇ ਰਾਹੀਂ ਕਰ ਦਿਓ, ਪੰਜਾਬ ਨੂੰ ਪ੍ਰਯੋਗਸ਼ਾਲਾ ਨਾ ਬਣਾਇਆ ਜਾਵੇ, ਤਪਦੀ ਭੱਠੀ ਨਾ ਬਣਾਇਆ ਜਾਵੇ।
ਪੰਜਾਬ ਨੇ ਬਹੁਤ ਨੁਕਸਾਨ ਝੱਲ ਲਿਆ, ਦੇਸ਼ ਦੀ ਇੱਜ਼ਤ ਤੇ ਆਬਰੂ ਬਚਾਈ, ਅੰਨ ਦੇ ਵਿੱਚ ਆਤਮ ਨਿਰਭਰ ਬਣਾਇਆ, ਉਹਦੇ ਬਦਲੇ ਪੰਜਾਬ ਨੂੰ ਮਿਲਦਾ ਕੀ ਹੈ? ਔਰ ਪੰਜਾਬ ਦੇ ਸਿਆਸਤਦਾਨ ਜਿਨ੍ਹਾਂ ਨੇ ਆਪਣੀਆਂ ਤਿਜੋਰੀਆਂ ਵੱਲ ਵੱਧ ਧਿਆਨ ਦਿੱਤਾ ਤੇ ਪੰਜਾਬ ਵੱਲ ਪਿੱਠ ਕਰ ਲਈ, ਕੁਝ ਸਮਝ ਨਹੀਂ ਆਉਂਦੀ। ਪੰਜਾਬ ਅੱਜ ਇਹੋ ਜਿਹੇ ਆਗੂ ਦੀ ਤਲਾਸ਼ ਵਿੱਚ ਹੈ ਜਿਹੜਾ ਪੰਜਾਬੀਅਤ ਦਾ ਝੰਡਾ ਵੀ ਉੱਪਰ ਚੁੱਕੇ ਤੇ ਪੰਜਾਬ ਜਿੰਨੀਆਂ ਸਮੱਸਿਆਵਾਂ ਦੇ ਵਿੱਚੋਂ ਲੰਘ ਰਿਹਾ ਹੈ ਉਹਨਾਂ ਸਮੱਸਿਆ ਦਾ ਵੀ ਹੱਲ ਕਰਨ ਦਾ ਯਤਨ ਕੀਤਾ ਜਾਵੇ।
ਜੀ ਸੋਢਲ ਸਰ, ਨਾਲ ਹੀ ਚੋਣ ਕਮਿਸ਼ਨ, ਚੋਣਾਂ ਨੇੜੇ ਨੇ, ਚੋਣ ਕਮਿਸ਼ਨ ਦੇ ਜੋ ਉੱਚ ਅਧਿਕਾਰੀ ਨੇ ਸਿਬਲ ਸੀ ਵੱਲੋਂ ਡੀਸੀਆਂ ਤੇ ਪੁਲਿਸ ਦੇ ਉੱਚ ਅਧਿਕਾਰੀ ਨਾਲ ਮੀਟਿੰਗ ਕੀਤੀ ਗਈ ਹੈ। ਉਹਨਾਂ ਕਿਹਾ ਕਿ ਜ਼ਿਲ੍ਹੇ ਦੇ ਵਿੱਚ ਜੋ ਘਟਨਾ ਵਾਪਰਦੀ ਆ ਉਹਦੇ ਤੁਰੰਤ ਜਾਣਕਾਰੀ ਦਿੱਤੀ ਜਾਵੇ ਤੇ ਸੋਸ਼ਲ ਮੀਡੀਆ ਉੱਤੇ ਜੋ ਅਫਵਾਹਾਂ ਜਾਂ ਗਲਤ ਟਿੱਪਣੀ ਕੀਤੀਆਂ ਉਹਦੇ ਬਾਰੇ ਵੀ ਦੱਸਿਆ ਜਾਵੇ। ਜੀ,
ਦੋ ਕਿਸਮ ਦੀਆਂ ਮੀਟਿੰਗਾਂ ਹੋਈਆਂ ਨੇ। ਇੱਕ ਭਾਰਤ ਦੇ ਮੁੱਖ ਚੋਣ ਕਮਿਸ਼ਨਰ ਰਾਜੀਵ ਕੁਮਾਰ ਵੱਲੋਂ ਕੀਤੀ ਗਈ, ਸਾਰੇ ਦੇਸ਼ ਦੇ ਜਿਹੜੇ ਦਰਸ਼ਕ ਲੱਗੇ ਨੇ, ਜਿਨ੍ਹਾਂ ਨੂੰ ਅੰਗਰੇਜ਼ੀ 'ਚ ਅਸੀਂ ਅਬਜ਼ਰਵਰ ਕਹਿੰਦੇ ਆ, ਤੇ ਜਿਹੜੇ ਡੀਸੀ ਨੇ ਜਿਨ੍ਹਾਂ ਨੂੰ ਜ਼ਿਲ੍ਹਾ ਚੋਣ ਅਫਸਰ ਕਿਹਾ ਜਾਂਦਾ ਹੈ, ਉਹਨਾਂ ਨੇ ਕਿਹਾ ਕਿ ਨਿਰਪੱਖ ਚੋਣਾਂ ਕਰਾਉਣੀਆਂ ਨੇ, ਪੱਖਪਾਤ ਨਹੀਂ ਕਰਨਾ, ਡਿਊਟੀਆਂ ਚੌਕਸੀ ਨਾਲ ਨਿਭਾਉਣੀਆਂ ਨੇ। ਤੇ ਦੂਜੇ ਪਾਸੇ ਪੰਜਾਬ ਦੇ ਮੁੱਖ ਚੋਣ ਅਧਿਕਾਰੀ ਜਿਨ੍ਹਾਂ ਦਾ ਨਾਮ ਹੈ ਸਿਬਨ ਸੀ, ਉਹ ਵੀ ਲਗਾਤਾਰ ਸਰਗਰਮ ਨੇ। ਬੀਤੀ ਸ਼ਾਮ ਉਹਨਾਂ ਨੇ ਸੂਬਾ ਪੱਧਰੀ ਜਿਹੜਾ ਮੀਡੀਆ ਮੋਨੀਟਰਿੰਗ ਸੈੱਲ ਹੈ ਉਹਦਾ ਦੌਰਾ ਕੀਤਾ। ਉਹ ਦੇਖਿਆ ਕਿ ਕਿਵੇਂ ਕਿਵੇਂ ਮੀਡੀਆ ਸੈੱਲਾਂ ਨੇ ਸੂਚਨਾਵਾਂ ਦੇਣੀਆਂ ਨੇ ਲੋਕਾਂ ਤੱਕ, ਆਮ ਵੋਟਰਾਂ ਤੱਕ। ਭਾਰਤ ਦੇ ਮੁੱਖ ਚੋਣ ਕਮਿਸ਼ਨ ਨੇ ਜਿਹੜਾ ਟੀਚਾ ਰੱਖਿਆ 70% ਦਾ ਵੋਟਾਂ ਦਾ, ਉਹਦੇ ਸਬੰਧ ਵਿੱਚ ਵੀ ਉਹਨਾਂ ਨੇ ਗੱਲ ਕੀਤੀ ਹੈ ਸਾਰੇ ਚੋਣ ਅਧਿਕਾਰੀਆਂ ਦੇ ਨਾਲ। ਉਹ ਕਹਿੰਦੇ ਸਿਆਸੀ ਪਾਰਟੀਆਂ ਨਾਲ ਮੀਟਿੰਗਾਂ ਕਰੋ ਜਾ ਕੇ, ਭਾਰਤ ਦੇ ਚੋਣ ਕਮਿਸ਼ਨ ਦੀਆਂ ਹਦਾਇਤਾਂ ਉਹਨਾਂ ਨੂੰ ਇਨ ਬਿਨ ਜਾਣੂ ਕਰਾਓ। ਜਿੱਦਣ ਚੋਣ ਜਾਬਤਾ ਲੱਗ ਜਾਵੇ, ਸਾਰੀਆਂ ਸਰਕਾਰੀ ਇਮਾਰਤਾਂ ਤੋਂ ਸਿਆਸੀ ਆਗੂਆਂ ਦੀਆਂ ਤਸਵੀਰਾਂ ਉਤਾਰ ਦਿੱਤੀਆਂ ਜਾਣ। ਹੋਰ ਤਾਂ ਕਿਸ ਦੀਆਂ ਹੈ ਨਹੀਂ, ਮੁੱਖ ਮੰਤਰੀ ਦੀਆਂ ਨੇ।
ਇਸੇ ਤਰ੍ਹਾਂ ਜ਼ਰੂਰੀ ਸਹੂਲਤਾਂ ਮੁਹੱਈਆ ਕਰਾਓ, ਸਰਵੋੱਤਮ ਪੋਲ ਜਿਹੜੇ ਵੋਟ ਕੇਂਦਰ ਨੇ ਹਰੇਕ ਥਾਂ ਤੇ ਉਹਦਾ ਵੀ ਨਿਰਮਾਣ ਕਰਨਾ ਹੈ। ਉਹਨਾਂ ਨੇ ਜ਼ਿਲ੍ਹਿਆਂ ਦੇ ਚੋਣ ਅਧਿਕਾਰੀਆਂ ਤੋਂ ਇਹਦੇ ਬਾਰੇ ਜਾਣਕਾਰੀ ਵੀ ਹਾਸਲ ਕੀਤੀ ਹੈ ਕਿ ਕਿਹੜੇ ਜ਼ਿਲ੍ਹੇ ਦੀ ਕਿਸ ਤਰ੍ਹਾਂ ਦੀ ਰਿਪੋਰਟ ਹੈ। ਨਾਲ ਹੀ ਉਹਨਾਂ ਨੇ ਜਿਹੜੇ ਉਹਨਾਂ ਦੇ ਨਾਲ ਹੀ ਬੈਠੇ ਸਨ ਨੋਡਲ ਅਧਿਕਾਰੀ ਤੇ ADGP MM Farooqui ਕਿ ਭਾਈ ਸਾਹਿਬ ਤੁਸੀਂ ਇਹਨਾਂ ਨੂੰ ਦੱਸੋ ਕਿ ਨਿਰਪੱਖ ਚੋਣਾਂ ਕਿਵੇਂ ਕਰਾਉਣੀਆਂ ਨੇ। ਉਹਨਾਂ ਨੇ ਪੂਰਾ ਸੁਰੱਖਿਆ ਫੋਰਸਾਂ ਦਾ ਪ੍ਰਬੰਧ, 25 ਕੰਪਨੀਆਂ ਪੰਜਾਬ ਨੂੰ ਮਿਲ ਚੁੱਕੀਆਂ ਨੇ ਇਸ ਵੇਲੇ ਅਰਧ ਸੈਨਿਕ ਬਲਾਂ ਦੀਆਂ, ਜਿਨ੍ਹਾਂ ਨੂੰ ਅਸੀਂ ਨੀਮ ਫੌਜੀ ਦਸਤੇ ਕਹਿੰਦੇ ਆ। ਹੁੰਦੀ ਇਹ ਵੀ ਫੌਜ ਹੈ, ਇਹ ਥੋੜੀ ਜੀ ਅਰਧ ਸੈਨਿਕ ਹੁੰਦੀ ਹੈ ਤੇ ਪੰਜਾਬ ਦੀਆਂ ਹੱਦਾਂ ਦੇ ਉੱਤੇ, ਸਰਹੱਦਾਂ ਤੇ ਫੌਜੀ ਨਫਰੀ ਵੀ ਵਧਾ ਦਿੱਤੀ ਗਈ ਹੈ। ਇਸੇ ਤਰ੍ਹਾਂ ਹਰੀਸ਼ ਨਈਅਰ, ਅਭਿਜੀਤ ਕਪਲਿਸ ਇਹ ਸੰਯੁਕਤ ਮੁੱਖ ਚੋਣ ਅਧਿਕਾਰੀ ਨੇ, ਸਕੱਤਰ ਸਿੰਘ ਬੱਲ ਤੇ ਹੋਰ ਭਾਰਤ ਦੇ ਚੋਣ ਕਮਿਸ਼ਨ ਦੀਆਂ ਹਦਾਇਤਾਂ ਬਾਰੇ ਇਹਨਾਂ ਲੋਕਾਂ ਨੂੰ ਜਾਣੂ ਕਰਾਇਆ ਗਿਆ। ਸਾਰੇ ਜ਼ਿਲ੍ਹਿਆਂ ਦੇ ਵਿੱਚ ਇਹਨਾਂ ਨੂੰ ਇਨ ਬਿਨ ਲਾਗੂ ਕਰਨ ਨੂੰ ਕਹਿ ਦਿੱਤਾ ਗਿਆ ਤਾਂ ਜੋ ਦੇਸ਼ ਦੀ ਲੋਕ ਸਭਾ ਚੋਣ ਨੂੰ ਨਿਰਪੱਖਤਾ ਨਾਲ ਕਰਾਇਆ ਜਾਵੇ। ਇਹਦੇ ਵਿੱਚ ਕਿਤੇ ਇਹ ਨਹੀਂ ਦੱਸਿਆ ਕਿ ਮੁੱਖ ਚੋਣ ਅਧਿਕਾਰੀ ਨੇ ਜਾਂ ਮੁੱਖ ਚੋਣ ਕਮਿਸ਼ਨਰ ਭਾਰਤ ਸਰਕਾਰ ਭਾਰਤ ਕਿ ਜਿਹੜੀਆਂ VOTING ਮਸ਼ੀਨਾਂ ਤੇ ਸਵਾਲ ਉੱਠ ਰਹੇ ਨੇ ਇਹਨਾਂ ਬਾਰੇ ਕੀ ਜਵਾਬ ਦਿੱਤਾ ਹੈਗਾ ਤੇ ਭਾਰਤੀ ਜਨਤਾ ਪਾਰਟੀ ਛੱਡ ਕੇ ਵਿਰੋਧੀ ਧਿਰਾਂ ਦੀਆਂ ਪਾਰਟੀਆਂ ਨੂੰ ਕਿਵੇਂ ਸੰਤੁਸ਼ਟ ਕਰਨਾ ਹੈ, ਇਹ ਆਪਣੇ ਆਪ ਸਵਾਲ ਉੱਠ ਰਹੇ ਨੇ।
ਜੀ। ਸੋ ਦੂਜੇ ਪਾਸੇ ਨਾਜਾਇਜ਼ ਮਾਈਨਿੰਗ ਨੂੰ ਲੈ ਕੇ ਜਲੰਧਰ ਪੁਲਿਸ ਵੱਲੋਂ ਇੱਕ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ। ਢਿੱਲੋਂ ਸਾਹਿਬ ਕਹਿੰਦੇ ਇੱਕ ਸਾਲ ਦੇ ਵਿੱਚ 14 ਗ੍ਰਿਫਤਾਰੀਆਂ ਹੋ ਚੁੱਕੀਆਂ ਨੇ। ਲਗਾਤਾਰ ਸਰਕਾਰ ਮਾਈਨਿੰਗ ਦੇ ਮਾਮਲੇ ਦੇ ਵਿੱਚ ਵੀ ਘਿਰਦੀ ਹੋਈ ਨਜ਼ਰ ਆਉਂਦੀ ਸੀ।
ਦੇਖੋ, ਇਹ ਇੱਕ ਸਾਲ ਦੇ ਵਿੱਚ ਮੇਰਾ ਖਿਆਲ ਇਹ ਤੇ ਰੋਜ਼ ਦੀਆਂ 15-15 ਤਸਵੀਰਾਂ ਅਪਲੋਡ ਕੀਤੀਆਂ ਜਾ ਰਹੀਆਂ ਨੇ।
ਚਲੋ, ਉੱਥੋਂ ਦੇ ਜਿਹੜੇ ਚੋਣ ਅਧਿਕਾਰੀ ਨੇ ਮੁਖਵਿੰਦਰ ਸਿੰਘ ਭੁੱਲਰ, ਨਾ ਸੌਰੀ ਮਾਫ ਕਰਨਾ, ਜਲੰਧਰ ਦਿਹਾਤੀ ਦੇ ਜ਼ਿਲ੍ਹਾ ਪੁਲਿਸ ਮੁਖੀ ਮੁਖਵਿੰਦਰ ਸਿੰਘ ਭੁੱਲਰ, ਉਹ ਕਹਿੰਦੇ 14 ਕੇਸ ਦਰਜ ਕਰਤੇ, 12 ਵਿਅਕਤੀ ਫੜ ਲਏ। ਸਤਲੁਜ ਦਰਿਆ ਵਿੱਚ ਇਹ ਨਜਾਇਜ਼ ਮਾਈਨਿੰਗ ਕਰਦੇ ਸੀ, ਇਹਨਾਂ ਦਾ ਚਲਾਨ ਪੇਸ਼ ਕਰਨ ਅਦਾਲਤਾਂ ਵਿੱਚ ਪ੍ਰਕਿਰਿਆ ਚੱਲ ਰਹੀ ਹੈ। ਕੱਲੇ ਉਪਮੰਡਲ ਫਿਲੌਰ ਦੇ ਅਧੀਨ ਕਹਿੰਦੇ 10 ਕੇਸ ਦਰਜ ਕੀਤੇ ਗਏ ਨੇ। ਬਿਲਗਾ 'ਚ 4, 7 ਟਰੈਕਟਰ ਟਰਾਲੀਆਂ, ਇੱਕ ਪੋਕਲੇਨ ਮਸ਼ੀਨ, 2 ਜੀਸੀਬੀ ਮਸ਼ੀਨਾਂ ਤੇ ਟਿੱਪਰ ਵਗੈਰਾ ਜ਼ਬਤ ਕੀਤੇ ਗਏ ਨੇ। ਉਹ ਕਹਿੰਦੇ ਕਿ ਅਸੀਂ ਜਲਦ ਤੋਂ ਜਲਦ ਇਹਨਾਂ ਦੇ ਕੇਸ ਮੁਕੰਮਲ ਕਰਕੇ ਦੋਸ਼ ਪੱਤਰ ਅਦਾਲਤ ਵਿੱਚ ਦਾਖਲ ਕਰਾਂਗੇ ਤਾਂ ਜੋ ਅਦਾਲਤਾਂ ਇਹਨਾਂ ਨੂੰ ਕਾਨੂੰਨ ਮੁਤਾਬਕ ਸਜ਼ਾ ਦੇ ਦੇਣ।
ਜੀ। ਸੋ ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਵੀ ਵਪਾਰੀਆਂ ਨਾਲ ਲਗਾਤਾਰ ਮੁਲਾਕਾਤ ਕੀਤੀ ਜਾ ਰਹੀ ਹੈ, ਉਹਨਾਂ ਦੀ ਸਮੱਸਿਆ ਸੁਣੀਆਂ ਜਾ ਰਹੀਆਂ ਨੇ। ਉੱਥੇ ਹੀ ਅੱਜ ਉਹਨਾਂ ਵੱਲੋਂ ਵਿਰੋਧੀਆਂ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਗਏ ਨੇ ਜੀ।
ਦੇਖੋ, ਪੰਜਾਬ ਦੇ ਮੁੱਖ ਮੰਤਰੀ ਅੱਜ ਹੀ ਕਹਿ ਕੇ ਗਏ ਨੇ ਕਿ ਆਪਾਂ ਨੀਵੇਂ ਪੱਧਰ ਦੀ ਵਿਅਕਤੀਗਤ ਤੰਜ ਨਾ ਇੱਕ ਦੂਜੇ ਤੇ ਕੱਸੀਏ। ਅੱਜ ਉਹ ਮੋਗਾ ਹੁਸ਼ਿਆਰਪੁਰ, ਪਹਿਲਾਂ ਹੁਸ਼ਿਆਰਪੁਰ ਦੇ ਵਿੱਚ ਗਏ, ਉਹ ਕਹਿੰਦੇ ਜੇਕਰ ਵਪਾਰੀ ਦੀ ਬੈਲੈਂਸ ਸ਼ੀਟ ਤੇ ਨਜ਼ਰ ਹੋ ਜੇ ਕਿਸੇ ਸਰਕਾਰ ਦੀ, ਉਹਦੇ ਮੁਨਾਫੇ ਤੇ ਆ ਜੇ ਤੇ ਸਨਅਤ ਕਦੇ ਬਚਦੀ ਨਹੀਂ ਹੁੰਦੀ। ਤੇ ਪੰਜਾਬ ਦੇ ਵਿੱਚ ਪਿਛਲੇ 25 ਸਾਲਾਂ ਦੇ ਵਿੱਚ ਇਹੀ ਕੁਝ ਵਾਪਰਿਆ। ਜੇ 25 ਸਾਲਾਂ ਦੀ ਗੱਲ ਕਰੀਏ ਤਾਂ 2002 ਤੋਂ ਸ਼ੁਰੂ ਕਰਤਾ ਉਹਨਾਂ ਨੇ, 97 ਵਗੈਰਾ ਤੋਂ। 97 ਤੋਂ ਲੈ ਕੇ 3 ਵਾਰ ਅਕਾਲੀ ਭਾਜਪਾ ਸਰਕਾਰ, 2 ਵਾਰ Captain Amarinder Singh ਦੀ ਤੇ ਵਿੱਚ ਦੀ 3 ਕੁ ਮਹੀਨੇ ਚਰਨਜੀਤ ਸਿੰਘ ਚੰਨੀ। ਉਹ ਕਹਿੰਦੇ ਕਿ ਇਹਨਾਂ ਨੇ ਦੋ ਪਰਿਵਾਰਾਂ ਨੇ ਰਾਜ ਕੀਤਾ, ਆਪਦੇ ਮਹਿਲ ਮਨਾਰੇ ਉਸਾਰ ਲਏ, ਬੱਸਾਂ ਵਧਾ ਲਈਆਂ, ਕੇਬਲ ਵਧਾ ਲਈ, ਪਤਾ ਨਹੀਂ ਕਿਹੜਾ ਕਿਹੜਾ। ਤੇ ਅੱਜ ਕਹਿੰਦੇ ਮੁੱਖ ਮੰਤਰੀ ਤੁਹਾਨੂੰ ਮਾਈਕ ਫੜਾ ਕੇ ਪੁੱਛ ਰਿਹਾ, ਜੇ ਕੋਈ ਕਮੀ ਹੈ ਤਾਂ ਨਹੀਂ ਤਾਂ ਅੱਜ ਅਸੀਂ ਤੁਹਾਡੇ ਦੁਆਰ ਤੇ ਆਏ ਹਾਂ। ਪਰ ਮੁੱਖ ਮੰਤਰੀ ਸਾਹਿਬ ਇਹ ਵੀ ਦੱਸਣ ਕਿ 2022 ਦੀ ਸਰਕਾਰ ਤੋਂ ਆਉਣ ਤੋਂ ਪਹਿਲਾਂ ਵੀ ਤੁਸੀਂ ਵਪਾਰੀਆਂ ਕੋਲੇ ਗਏ ਸੀ, ਇਹਦੇ ਦਰਮਿਆਨ ਵਪਾਰੀਆਂ ਨੂੰ ਕਿਹੜੇ-ਕਿਹੜੇ ਲਾਭ ਦਿੱਤੇ ਹੈ, ਉਹਦੀ ਵੀ ਇੱਕ ਸੂਚੀ ਜਾਰੀ ਕਰ ਦਿੱਤੀ ਜਾਵੇ।
ਜੀ। ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ ਜੀ।
ਪ੍ਰੋਗਰਾਮ ਲੈ ਕੇ ਕੱਲ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।